ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਅੱਜ ਆਪਾਂ ਪਟਿਆਲੇ ਪੈਟ ਮਾਰਕੀਟ 'ਚ ਜਾ ਰਹੇ ਹਾਂ ਬਾਈ, ਤੇ ਆਪਣੇ ਆਹ ਜਾਨਵਰ ਲੈ ਕੇ ਜਾ ਰਹੇ ਹਾਂ ਸਾਰੇ, ਤੇ ਉੱਥੇ ਸੇਲ ਕਰਕੇ ਆਵਾਂਗੇ ਇਹ, ਤੇ ਉੱਥੋਂ ਨਵੇਂ ਜਾਨਵਰ ਵੀ ਲੈ ਕੇ ਆਵਾਂਗੇ ਆਪਾਂ ਵਧੀਆ ਕੁਆਲਿਟੀ ਦੇ। ਤੇ ਬਜਰੀ ਦਾ ਵੀ ਦੇਖਾਂਗੇ ਮੇਲ ਮੂਲ ਵਧੀਆ ਕੁਆਲਿਟੀ ਦੇ, ਤੇ ਫੀਮੇਲਾਂ ਤਾਂ ਹੈਗੀਆਂ ਨੇ ਆਪਣੇ ਲਵੇ, ਤੇ ਹੋਰ ਵੀ ਜਾਨਵਰ ਦੇਖਾਂਗੇ, ਤੇ ਉਹ ਆਪਾਂ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਉਰੇ ਆ ਕੇ। ਤੇ ਬਣੇ ਰਹੀਓ ਵੀਡੀਓ 'ਚ। ਜਿਹੜੇ ਨਵੇਂ ਵੀਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਆਪਾਂ ਅਪਡੇਟ ਦਿੰਦੇ ਰਹਾਂਗੇ ਸਾਰਾ, ਤੇ ਜਿੱਥੇ ਜਿੱਥੇ ਆਪਾਂ ਰੁਕਾਂਗੇ ਉੱਥੇ ਦੀ ਵੀ ਆਪਾਂ ਵੀਡੀਓ ਦਵਾਵਾਂਗੇ। ਓਕੇ ਜੀ। ਲੋ ਜੀ, ਆਪਾਂ ਪੈਕਿੰਗ ਤਿਆਰ ਕਰ ਲਈ ਤੇ ਪਿੰਜਰਾ ਪੈਕ ਕਰ ਲਿਆ ਤੇ ਇਹ 'ਚ ਜਾਨਵਰ ਪਾ ਲਿਆ ਦੇਖੋ। ਤੇ ਬਾਈ ਆਪਣਾ ਕੁਲਦੀਪ ਬਾਈ ਤੇ ਸੋਨੀ ਬਾਈ ਆ। ਆਪਣਾ ਮੋਟਰਸਾਈਕਲ ਪਹਿਲਾਂ ਵਾਲਾ ਤਿਆਰ ਹੋ ਗਿਆ ਸਟਾਰਟ ਹੁਣ, ਤੇ ਚੱਲਦੇ ਹਾਂ ਆਪਾਂ ਅੱਗੇ, ਬਾਈ ਨੂੰ ਮਿਲਦੇ ਹਾਂ, ਜੱਸੇ ਬਾਈ ਨੂੰ। ਓਕੇ ਜੀ, ਚੱਲਦੇ ਹਾਂ ਫਿਰ ਆਪਾਂ। ਲੋ ਜੀ, ਆਪਾਂ ਤੁਰ ਪਏ ਘਰੋਂ, ਤੇ ਇਹ ਆਪਣਾ ਮੁਹੱਲੇ ਦਾ ਵਿਊ ਹੈ, ਤੇ ਬਣੇ ਰਹੀਓ ਵੀਡੀਓ 'ਚ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਗੇ ਆ ਕੇ ਜੱਸੇ ਵੀਰ ਲਵੇ ਖੜ ਕੇ ਫਿਰ ਬਲੌਗ ਸਟਾਰਟ ਕਰਾਂਗੇ। ਓਕੇ ਜੀ। ਬਾਈ ਜੀ ਉਹ ਖੜੇ ਨੇ, ਤੇ ਬਾਈ ਨਾਲ ਮਿਲਦੇ ਆ, ਤੇ ਬਾਈ ਨਾਲ ਹੀ ਬੈਠਦੇ ਆਪਾਂ ਮੋਟਰਸਾਈਕਲ ਤੇ।
ਹੋ ਰਿਹਾ ਹੋ ਰਿਹਾ।
ਹੋਰ ਜੀ ਵੀਰ ਜੀ, ਕੀ ਹਾਲ ਨੇ ਫਿਰ?
ਬਾਈ ਨੂੰ ਮਿਲੀਏ ਪਹਿਲਾਂ ਤਾਂ ਯਾਰ, ਨਵੇਂ ਬਾਈ।
ਵਧੀਆ ਜੀ, ਐਨ ਵਧੀਆ ਜੀ। ਹੋਰ ਜੀ
ਕੀ ਹਾਲ ਹੈ ਵੀਰੇ? ਹੋਰ ਵਧੀਆ ਪਰਿਵਾਰ?
ਆ ਬਾਈ ਕੁਲਦੀਪ ਬਾਈ, ਤੇ ਆ ਬਾਈ ਜੱਸਾ ਬਾਈ ਸਾਡਾ, ਆ ਸੋਨੀ ਬਾਈ, ਤੇ ਆ ਛੋਟਾ ਫੜ ਲਓ ਤੁਸੀਂ।
ਲੈ ਫਿਰ ਇੱਕ ਆਪਾਂ ਫੜ ਲੈਣਾ ਆ। ਨਾਲੇ ਰੱਖ।
ਆ ਦੇਖਾਂ ਬਾਈ ਲਾਪੜ ਦਿਖਾਈਓ, ਇਹ ਚ ਥੋੜਾ ਜਿਹਾ ਝਲਕ ਦੇਖ ਲਈਏ।
ਅੱਛਾ।
ਆ ਦੇਖੋ ਬਾਈ, ਇਹ ਚ ਲਾਬੜ ਤੇ ਇੱਕ ਜਾਵਾ ਦਾ ਪੇਅਰ ਆ, ਤੇ ਆ ਦੇਖੋ, ਠੀਕ ਹੈ ਜੀ।
ਲੈ ਪੀ ਲੈਣੇ ਦੋਨੇ ਫੀਮੇਲ ਨੇ ਯਾਰ।
ਹਾਂ ਲੋ ਜੀ,
ਹਾਂ, ਇਹ ਤਾਂ ਦੋਨੇ ਫੀਮੇਲ ਨੇ ਜ਼ਿਆਦਾ ਤਾਂ ਨਾ।
ਲੋ ਜੀ, ਆਪਾਂ ਜੱਸੇ ਬਾਈ ਨਾਲ ਬੈਠਨੇ ਆਪਾਂ ਫਿਰ ਮੋਟਰਸਾਈਕਲ ਤੇ ਅੱਜ।
ਆ ਭਾਈ ਲਾ ਵੀ ਕਹਿ ਰਹੇ ਸੀ ਜਿਹੜੇ ਬੈਠੇ ਹੁਣ।
ਪਾਣੀ ਵੀ ਨਾਲ ਚੱਕ ਲਿਆ ਫਿਰ ਬਾਈ।
ਠੰਡਾ ਪੀ ਲਓ ਫਿਰ ਗਰਮੀ ਹੋਊ।
ਨਾ ਨਾ ਬਾਈ, ਬਾਅਦ ਚ ਪੀਵਾਂਗੇ ਆਪਾਂ ਰਸਤੇ 'ਚ। ਲਓ ਜੀ, ਚੱਲਦੇ ਆਂ ਜੀ ਆਪਾਂ ਉਰੋਂ। ਓਕੇ ਜੀ, ਫਿਰ ਆਪਾਂ ਹੁਣ ਪਟਿਆਲੇ ਜਾ ਕੇ ਬਲੌਗ ਸਟਾਰਟ ਕਰਾਂਗੇ। ਪਟਿਆਲੇ ਸ਼ਹਿਰ 'ਚ ਐਂਟਰੀ ਹੋ ਗਈ ਆਪਣੀ, ਤੇ ਵਿੱਚ ਫਿਰਦੇ ਹਾਂ ਆਪਾਂ ਹੁਣ, ਤੇ ਬੱਸ ਸਟੈਂਡ ਦੇ ਲੋਗੋਂ ਦੀ ਲੰਘਾਂਗੇ ਆਪਾਂ। ਪੁਰਾਣੇ ਬੱਸ ਸਟੈਂਡ ਆ ਜਿਹੜਾ, ਉਹਦੇ ਬੈਕ ਸਾਈਡ ਮਾਰਕੀਟ ਲੱਗਦੀ ਆ ਬਈ ਇਹ। ਤੇ ਜਾਂਦੇ ਆ, ਦੇਖੋ ਸ਼ਹਿਰ ਦਾ ਬੱਸ ਸਟੈਂਡ ਦੇ ਬੈਕ ਸਾਈਡ ਆ ਗਏ ਆ। ਇੱਧਰ ਬੱਸ ਸਟੈਂਡ ਆ ਇੱਧਰਲੀ ਸਾਈਡ, ਤੇ ਇੱਧਰਲੀ ਮਾਰਕੀਟ ਆ ਦੇਖੋ ਬਈ। ਤੇ ਅੱਗੇ ਸ਼ੋਪਾਂ ਆਉਣੀਆਂ ਸਟਾਰਟ ਹੋਣਗੀਆਂ, ਹਲੇ ਸ਼ੋਪ ਨਹੀਂ ਆਈ। ਤੇ ਮਾਰਕੀਟ ਆ ਸਾਰੀ ਇਹ, ਐ ਜਿਹਾ ਵਿਊ ਹੈ ਇਹ ਮਾਰਕੀਟ ਦਾ, ਤੁਸੀਂ ਦੇਖ ਸਕਦੇ ਹੋ। ਤੇ ਸਟਾਰਟ ਹੋ ਗਈਆਂ ਬਾਈ ਇੱਧਰੋਂ, ਹੁਣ ਇੱਥੋਂ ਸਟਾਰਟ ਹੋ ਜਾਣਗੀਆਂ ਆਪਣੀਆਂ ਸ਼ੋਪਾਂ ਆਉਣੀਆਂ। ਹਲੇ ਥੋੜਾ ਜਿਹਾ ਬਾਜ਼ਾਰ ਖੁੱਲਿਆ ਨਹੀਂ ਬਈ, ਜਿਹੜੀਆਂ ਸ਼ੋਪਾਂ ਨੇ ਥੋੜ੍ਹੀਆਂ ਲੇਟ ਖੁੱਲ੍ਹਦੀਆਂ ਨੇ। ਆਹ ਸੜਕ ਆਈ ਸੀ ਵੈਸੇ ਅਸੀਂ, ਲੱਗਦਾ ਪਤਾ ਨਹੀਂ ਉਹਦੀ ਨਾਲ ਵਾਲੀ।
ਉਹ ਤੀ ਸਾਹਮਣੇ ਵੀਰੇ ਸ਼ੋਪ ਦੀ ਮਾਰਕੀਟ ਆ ਗਿਆ, ਬੱਸ ਸਟੈਂਡ ਦਾ ਦੂਜਾ ਗੇਟ ਤੇ ਆਟੋ ਪਾਰਕਿੰਗ ਆ ਗਈ ਇੱਥੇ। ਤੇ ਇੱਧਰ ਆ ਕੇ ਦੇਖੋ ਬਈ ਸ਼ੋਪਾਂ ਦੀਆਂ ਹੈਗੀਆਂ, ਦੇਖੋ ਆਹ ਕਬੂਤਰ ਵਗੈਰਾ ਨੇ, ਇੱਧਰ ਵੀ ਸ਼ੋਪਾਂ ਨੇ ਦੇਖੋ, ਆ ਵੀ ਦੇਖੋ ਸ਼ੋਪ ਆਤੀ, ਆ ਗਏ ਸਾਰੀਆਂ ਸ਼ੋਪਾਂ ਆਪਣੀਆਂ। ਤੇ ਰੋਕ ਲਈ ਵੀਰੇ, ਰੋਕ ਲਓ, ਰੋਕ ਲਓ। ਤੇ ਉਹ ਸਾਹਮਣੇ ਸ਼ੋਪ ਆ ਬਾਈ, ਉਹ ਸਾਹਮਣੇ ਹੀ ਹੈ। ਤੇ ਲੋ ਜੀ ਆਪਾਂ ਸਾਰੇ ਬਾਈ ਉਰੇ ਪਹੁੰਚ ਗਏ ਤੇ ਆ ਸਾਰੇ ਬਾਈ ਬੈਠੇ ਨੇ ਤੇ ਆ ਦੇਖੋ ਤੇ ਸਾਰੇ ਪਹੁੰਚ ਗਏ।
ਨਲਕੇ ਪਾਣੀ ਪੀ ਕੇ।
ਤੇ ਸ਼ੋਪ ਵਾਲਾ ਬਾਈ ਹਲੇ ਆਇਆ ਨਹੀਂ, ਫੋਨ ਕਰਤਾ ਬਾਈ ਨੂੰ, ਆ ਰਿਹਾ। ਤੇ ਹੋਰ ਬਾਈ ਕਿਵੇਂ ਲੱਗੀ ਬਰਡ ਮਾਰਕੀਟ ਫਿਰ ਇਹ?
ਵਧੀਆ ਜੀ ਵਧੀਆ, ਅੱਜ ਤਾਂ ਦੇਖਾਂਗੇ, ਘੁੰਮਾਂਗੇ।
ਅੱਛਾ ਅੱਜ ਦੇਖਾਂਗੇ।
ਅੱਜ ਤਾਂ ਪਹੁੰਚੇ ਬਾਈ, ਘੁੰਮਾਂਗੇ ਅੱਜ ਤਾਂ।
ਹੈ ਜੱਸੇ ਬਾਈ, ਮਾਹੌਲ ਦਾ ਹਲੇ ਕਿਵੇਂ ਲੱਗਾ ਤੁਹਾਨੂੰ ਆ ਕੇ?
ਮਾਹੌਲ ਪੂਰਾ ਬਣਾਵਾਂਗੇ, ਆਪਣੇ ਨਾਲ ਮਾਹੌਲ ਬਣਨਾ।
ਅੱਛਾ ਅੱਛਾ, ਆਪਣੇ ਨਾਲ ਹੀ ਮਾਹੌਲ ਬਣਦਾ, ਸਹੀ ਗੱਲ ਆ ਬਾਈ। ਹਾਂ ਬਾਈ ਸੋਨੀ ਬਾਈ, ਤੁਸੀਂ ਕੀ ਰਾਏ ਦੋਗੇ?
ਆ ਤਾਂ ਮਾਹੌਲ ਠੀਕ ਹੈ ਜੀ, ਬਾਕੀ ਮਾਰਕੀਟ ਖੁੱਲੂਗੀ ਫਿਰ ਦੇਖਦੇ ਹਾਂ ਜਾਨਵਰ ਜਨਵਰ ਕੀ ਗੱਲਬਾਤ ਆ।
ਹਾਂ ਇਹ ਵੀ ਗੱਲ ਸਹੀ ਆ। ਹਾਂ ਹੁਣ ਮਾਰਕੀਟ ਬਾਈ ਖੁੱਲਣ ਲੱਗ ਗਈ, ਸਾਰੇ ਸ਼ੋਪਾਂ ਵਾਲੇ ਹੁਣ ਆ ਰਹੇ ਨੇ। 10, 10:30 ਵਜੇ ਮਾਰਕੀਟ ਖੁੱਲ੍ਹਦੀ ਆ ਬਾਈ ਇਹ। ਤੇ ਕਰਦੇ ਆ ਦੇਖੋ ਇਹ ਬਾਈ ਜਿਹੜਾ ਰਾਹੁਲ ਬਾਈ ਆ ਨਾ, ਥੋੜ੍ਹਾ ਜਿਹਾ ਲੇਟ ਖੋਲਦਾ, ਇਹਨੂੰ ਆਪਾਂ ਅੱਜ ਕਹਿ ਕੇ ਜਾਵਾਂਗੇ ਵੀ ਜਲਦੀ ਖੋਲਿਆ ਕਰੇ ਸ਼ੋਪ। ਤੇ ਸ਼ੋਪ ਖੋਲ ਰਹੇ ਨੇ ਤੇ ਆਪਣਾ ਸਟੋਕ ਉਹ ਪਿਆ ਤੇ ਦੁਕਾਨ ਖੋਲਦੇ ਨੇ। ਤੇ ਦੇਖਦਾ ਸੈਟਅਪ ਲਾਣਗੇ ਹੁਣ, ਸੈੱਟ ਕਰਨਗੇ ਸਾਰਾ। ਖੁੱਲ੍ਹ ਗਈ ਦੁਕਾਨ ਹੁਣ ਆਪਣੀ। ਤੇ ਬਾਈ ਆ ਗਿਆ। ਲੋ ਜੀ ਇਹਨਾਂ ਨੂੰ ਪਹਿਲਾਂ ਸੈੱਟ ਕਰ ਲਾਉਂਦਾ ਸੈਟਅਪ ਸਾਰਾ, ਫਿਰ ਦੇਖਦੇ ਆਪਾਂ।
ਜਾਨਵਰ ਘਰੇ ਲੈ ਜਾਂਦੇ
ਜਾਨਵਰ ਵੀ ਉਰੇ ਨਾ ਮੈਂ ਚੂਹੇ ਪੈ ਜੰਨੇ ਜੀ।
ਹੂੰ।
ਨਾ ਨਾ, ਅਸੀਂ ਨਾਲ ਆਪਣਾ ਘਰ ਹੈ ਜੀ।
ਆ ਇਹਨਾਂ ਦਾ ਬੇਟਾ ਜੀ ਇਹ। ਮਾਰਕੀਟ ਸਾਰੀ ਹੈਜੇ ਟਾਈਮ ਹੀ ਲੱਗਦੀ ਆ ਨਾ ਵੀਰ ਜੀ,
ਹਾਂਜੀ ਭਾਈ, ਬਾਕੀ ਲੱਗਦਾ ਸਾਜੇ ਨੂੰ ਹੀ ਲੱਗਦਾ ਜੀ,
ਲੇਟ ਲੱਗਦੀ ਆ ਨਾ ਮਾਰਕੀਟ ਸਾਰੀ।
ਥੋੜੀ ਲੇਟ ਹੀ ਲੱਗਦੀ।
ਆਹ ਤਾਂ ਸੰਡੇ ਦੀ ਵੈਸੇ ਮਾਰਕੀਟ ਸੰਡੇ ਨੂੰ ਤਾਂ ਜਲਦੀ ਲੱਗਣੀ ਚਾਹੀਦੀ ਆ। ਲੋ ਜੀ ਬਾਈ ਦੇ ਹੱਥ 'ਚ ਸਟੋਕ ਫੜਾਤਾ ਆਪਾਂ ਨੇ ਤੇ ਹੁਣ ਗਿਣਤੀ ਮਾਰਨਗੇ ਤੇ ਚੈੱਕ ਕਰਨਗੇ ਜਾਨਵਰਾਂ ਨੂੰ ਸਾਰਿਆਂ ਨੂੰ। ਬਾਈ ਦੇਖ ਰਿਹਾ। ਲੋ ਜੀ ਆਪਣਾ ਸਟਾਕ ਦੀ ਗਿਣਤੀ ਸਟਾਰਟ ਹੋ ਗਈ, ਦੂਜੇ ਕੇਜ 'ਚ ਪਾ ਰਹੇ ਨੇ ਤੇ ਉਹ ਫੜ ਰਹੇ ਨੇ ਸਾਰੇ। ਉਹ ਦੇਖੋ ਆਹ ਦੋ ਪੀਸ ਗਏ ਦੇਖੋ ਵਿੱਚ, ਆ ਗਏ ਦੋ ਪੀਸ ਇਹ 'ਚ। ਤੇ ਇੱਧਰੋਂ ਫੜਦੇ ਨੇ ਤੇ ਇੱਧਰ ਨੀਚੇ ਛੱਡ ਦਿੰਦੇ ਨੇ।
ਪਤਾ ਹੋ ਗਿਆ ਭਾਈ, ਉਹ ਪੰਪ ਬੰਦ ਹੋ ਗਿਆ ਰਾਤ, ਮਰ ਗਈ ਲਾਈਟ ਲੂਟ ਗਈ ਹੋਣੀ ਆ, ਪੰਪ ਚੱਲਿਆ ਨਹੀਂ ਮੁੜ ਕੇ
ਆਹ ਦੇਖੋ, ਇਹ 'ਚ ਮੱਛੀਆਂ ਵੀ ਕਾਫੀ ਮਰੀਆਂ ਪਈਆਂ ਨੇ।
ਨਾ ਚੱਲ ਰਿਹਾ ਹੁਣ।
ਦੇਖੋ, ਆਹ ਦੇਖੋ, ਮੱਛੀਆਂ ਕਾਫੀ ਮਰੀਆਂ ਹੋਈਆਂ ਨੇ ਇੱਧਰ। ਤੇ ਉਹਦੇ ਮਰਨ ਨਾਲ ਦਾ ਵੀ ਕੋਈ ਹੈਗਾ ਸਿਸਟਮ। ਤੇ ਇਹ ਸਟਾਕ ਸਾਰਾ ਇਹ 'ਚ ਪਾ ਦੇਣਗੇ। ਬਜਰੀ ਦਾ ਸਟਾਕ ਆ ਗਿਆ, ਜੈਬਰਾ ਫਿੰਚ ਦਾ ਸਟਾਕ ਆ ਗਿਆ ਤੇ ਇੱਧਰ ਜਾਵਾ ਸਪੈਰੋ ਦਾ ਸਟਾਕ ਆ ਗਿਆ। ਆਹ ਜਾਵਾ ਸਪੈਰੋ ਆ ਤੇ ਉਧਰ ਧੁੱਪ 'ਚ ਜਾ ਕੇ ਦਿਖਾਉਣਾ। ਆਹ ਫਿੰਚ ਆ ਗਈ ਬਈ, ਨੋਰਮਲ ਫਿੰਚ। ਆਹ ਡਾਇਮੰਡ ਡੱਬ ਵੀ ਬੈਠੇ ਨੇ ਇਹ 'ਚ, ਇੱਕ ਪੇਰ ਹੀ ਹੈ, ਬੱਚੇ ਨੇ ਤਾਂ ਛੋਟੇ ਛੋਟੇ। ਆਹ ਲੋ ਜੀ, ਵਾਈਟ ਪੇਅਰ ਹੈ ਜੈਬਰਾ ਫਿੰਚ ਤੇ ਵਾਈਟ ਵੀ ਹੈ ਇਹ 'ਚ ਤੇ ਨੋਰਮਲ ਗ੍ਰੇ ਕਲਰ ਦੀ ਵੀ ਆ ਬਈ।
ਰੇਟ ਮੈਂ ਤਾਂ ਹੀ ਕਰਾਂਗਾ ਨਾ, ਪਹਿਲਾਂ ਹੋਰ
ਆਹ ਦੇਖੋ,
ਅਗਲਾ ਕਹੇਗਾ ਨਹੀਂ ਦੇਗਾ ਨਾ ਯਾਰ, ਆਪਾਂ ਕਿਹੜਾ ਭੈਣ ਚੋ ਅਗਲੇ ਦਾ
ਆਹ ਬਾਈ ਸਟਾਕ ਆ ਬਜਰੀ ਦਾ ਸਾਰਾ। ਆਹ ਸਟਾਕ ਨੇ ਬਾਈ। ਆਹ ਸਿਲਵਰ 'ਚ ਬੈਠਾ ਬਾਈ।
ਤੱਕ ਕਮਾ ਉਹਨੂੰ ਮੈਂ
ਆਹ ਵਾਈਟ ਦੇ ਦੇਖੋ।
ਐਂਡ ਜਿੰਨੇ ਤੱਕ ਕਮਾ ਉਹਨੂੰ ਬਸ ਗੱਲ ਖਤਮ ਕਰ।
ਲੋ ਜੀ, ਜਾਨਵਰ ਦੇਖੋ ਕਿੰਨਾ ਵਧੀਆ ਨੇ। ਤੇ ਰਾਹੁਲ ਦੀ ਸ਼ੋਪ ਤੇ ਖੜਾ ਵੀਰੇ, ਪਹਿਲਾਂ ਵੀ ਵੀਡੀਓ ਪਾਈ ਆਪਾਂ ਇਹਨਾਂ ਦੀ, ਦੁਬਾਰਾ ਤੋਂ ਫਿਰ ਬਣ ਰਿਹਾ ਬਾਈ ਦੀ। ਤੇ ਐਤਕੀ ਜਾਵਾ ਸਪੈਰੋ ਦਾ ਸਟਾਕ ਵਧੀਆ ਆਇਆ ਹੋਇਆ। ਦੇਖੋ ਤੁਸੀਂ ਕੁਆਲਿਟੀ ਦੇਖੋ, ਅਡਲਟ ਪੇਅਰ ਨੇ ਸਾਰੇ, ਇੱਕ ਦੋ ਪੱਠੇ ਨਵੇਂ ਬਾਈ। ਤੇ ਸਿਲਵਰ ਆ, ਵਾਈਟ ਆ ਤੇ ਗ੍ਰੇ ਕਲਰ ਆ। ਤੇ ਇੱਧਰ ਬਜਰੀ ਦਾ ਸਟਾਕ 'ਚ ਵੀ ਕਲਰ ਵਧੀਆ ਬੈਠੇ ਨੇ। ਤੇ ਆਪਣਾ ਦਾ ਸਟਾਕ ਤੁਹਾਨੂੰ ਦੇਖ ਹੀ ਲਿਆ। ਆਹ ਜੈਬਰਾ ਫਿੰਚ ਆ ਬਾਈ, ਇੱਕ ਪੇਅਰ ਡਾਇਮੰਡ ਆ ਉਹਦਾ, ਇੱਕ ਪੱਠਾ ਬਸ ਅਡਲਟ ਆ, ਇੱਕ ਪੱਠਾ ਗਾ ਬੱਚਾ ਹੈਗਾ। ਲੋ ਜੀ, ਆਪਾਂ ਵਿਜ਼ਿਟ ਕਰ ਰਹੇ ਹਾਂ ਅੱਜ ਪਟਿਆਲਾ ਪੈਟ ਮਾਰਕੀਟ। ਦੇਖੋ ਬਰਸੋਂ ਆ, ਦੇਖੋ ਇੱਕ ਆ ਗਿਆ, ਦੇਖੋ ਡੌਗ ਵਗੈਰਾ ਵੀ ਪਏ ਨੇ। ਤੇ ਆ ਦੇਖੋ ਇਹ 'ਚ ਵੀ ਇੱਥੇ ਵੀ ਜਾਵਾ ਪਏ ਨੇ। ਆਹ ਦੇਖੋ ਬਈ, ਯੂਨਿਕ ਕਲਰ ਦੀਆਂ ਫਿੰਚ ਨੇ, ਪਤਾ ਨਹੀਂ ਕਿਹੜੀ ਨਸਲ ਆ। ਜਿਹੜੇ ਵੀਰ ਨੂੰ ਪਤਾ ਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਚੰਗਾ, ਕੌਣ ਸੀ ਨਸਲ ਹੈ ਇਹ, ਸਾਨੂੰ ਤਾਂ ਪਤਾ ਹੀ ਨਹੀਂ ਬਈ ਕਿਹੜੀ ਨਸਲ ਦੇ ਆ ਇਹ। ਤੇ ਇੱਥੇ ਲਵ ਬਰਡ ਵੀ ਬੈਠੇ ਨੇ, ਦੇਖੋ ਲਵ ਬਰਡ ਦੇ ਬੈਠੇ ਨੇ, ਰੋਜੀ, ਬਲੂ ਮਾਰਕਸ, ਮੂੰਹ ਮਾਰਕਸ, ਪਤਾ ਨਹੀਂ ਕੀ ਹੁੰਦਾ ਇਹ। ਤੇ ਨੈਸਟ ਨੁਸਟ ਪਏ ਨੇ ਇੱਧਰ ਵੀ ਨੇ ਬਈ, ਪਿੰਜਰੇ ਪੁੰਜਰੇ ਦਾ ਸਟਾਕ ਫੁੱਲ ਆ ਬਾਈ। ਵੀਰ ਜੀ ਕਿਹੜੀ ਨਸਲ ਹੈ ਜੀ ਇਹ? ਕਿਹੜੀ ਨਸਲ ਹੈ ਇਹ ਵੀਰੇ?
ਰੈਡ ਨੋਕ।
ਰੈੱਡ ਨੋਕ। ਅੱਛਾ, ਰੈੱਡ ਨੋਕ ਦੀ ਨਸਲ ਆ ਵੀਰੇ ਇਹ। ਚਿੜੀਆਂ ਚੈੱਕ ਕਰ ਲਓ ਵੀਰੇ, ਕੁਆਲਿਟੀ ਚੈੱਕ ਕਰ ਲਓ ਇਹਨਾਂ ਦੀ ਚਿੜੀਆਂ ਦੀ, ਤੁਹਾਨੂੰ ਮੈਂ ਕੁਆਲਿਟੀ ਦਿਖਾਉਣਾ। ਤੇ ਇੱਧਰੋਂ ਇਹ ਕਲਰ ਦਿਖੂਗਾ ਇਹਨਾਂ ਦਾ, ਸੋਹਣੀ ਨਸਲ ਆ। ਤੇ ਲੈ ਬਈ ਆ ਬਾਈ ਰਾਹੁਲ ਦੇ ਪੈਟ ਸ਼ੋਪ ਦੇ ਨਾਲ ਹੀ ਆ ਇਹ। ਤੇ ਵਧੀਆ ਉਧਰ ਵੀ ਹੈਗੇ ਨੇ ਬਈ ਚੂਚੇ ਵਗੈਰਾ, ਕਬੂਤਰ ਵਗੈਰਾ ਬੈਠੇ ਨੇ। ਚਿਣੀ ਗਿਨੀ ਫੌਲ ਕਹਿੰਦੇ ਨੇ ਇਹਨੂੰ, ਉਹ ਵੀ ਨੇ। ਤੇ ਦੇਸੀ ਵੀ ਬੈਠੇ ਨੇ ਬਾਈ, ਦੇਸੀ ਚਿਕਨ ਵੀ ਬੈਠੇ ਨੇ ਇੱਥੇ। ਤੇ ਆਹ ਦੇਖੋ ਸੀਲ ਮੁਰਗੀ ਬੈਠੀ ਆ ਬਾਈ ਇੱਕ ਬਲੈਕ ਕਲਰ ਦੀ। ਆ ਬੀਗੇਲ ਦੇ ਪੇਅਰ ਬੈਠਾ ਬਾਈ, ਪਤਾ ਨਹੀਂ ਫੀਮੇਲ ਨੇ ਦੋਨੇ।
ਬਿੱਲੀਆਂ ਵੀ ਨੇ ਅੰਦਰ ਬਾਈ। ਓਕੇ ਜੀ, ਅੱਗੇ ਚੱਲਦੇ ਆਪਾਂ, ਅੱਗੇ ਮਾਰਕੀਟ ਘੁੰਮਦੇ ਆ। ਆਹ ਲੋ ਜੀ, ਬਜਰੀ ਦਾ ਸਟਾਕ ਬੈਠਾ ਬਾਈ। ਕਿੰਨੇ ਦਾ ਪੇਅਰ ਕਹਿੰਦਾ ਸੀ ਬਾਈ ਉਹ ਹੈਡ ਨੋਕ ਦਾ?
ਉਹ ਬੈਠੇ ਕਬੂਤਰ ਕਿੰਨੇ।
500 ਦਾ। ਹਾਂ, ਆਹ ਲੋ ਜੀ, ਬਜਰੀ ਦਾ ਸਟਾਕ ਹੈ ਜੀ। ਦੇਖੋ ਇੱਥੇ ਬਜਰੀ ਦਾ ਸਟਾਕ ਪਿਆ, ਆਹ ਫਿੰਚ ਪਿਆ ਇੱਥੇ ਵੀ ਬਾਈ, ਫਿੰਚ ਬੈਠਾ। ਆਹ ਦੇਖਿਓ, ਇੱਥੇ ਵੀ ਯੂਨਿਕ ਫਿੰਚ ਬੈਠੀਆਂ ਨੇ।
ਆ ਕਰੀਮ ਦਾ ਦੇਖੀ, ਮੇਲ ਆ ਕਿ ਫੀਮੇਲ ਆ?
ਇਹ ਫੀਮੇਲ ਹੈ ਜੀ। ਆਹ ਬੈਠੇ ਨੇ ਬਾਈ ਪਾਈਡ ਸਪੈਂਗਲ ਗ੍ਰੇ ਕਲਰ ਦੇ ਕੋਕਟੇਲ ਬੈਠੇ ਨੇ। ਦੇਖੋ ਕੋਕਟੇਲ ਦੀ ਗਰੋਥ ਦੇਖੋ ਬਾਈ, ਦੋਨੇ ਵਧੀਆ ਨੇ। ਆ ਵੀ ਕੱਦ ਵੀ ਦੇ ਕਿੰਨਾ ਸੋਹਣਾ ਕੱਦ ਆ ਉਹ ਕੋਕਟੇਲ ਦਾ। ਅਡਲਟ ਪੇਅਰ ਨੇ ਅਡਲਟ। ਇੱਧਰ ਕੋਈ ਪਿੰਜਰੇ ਪਏ ਨੇ ਅਸੈਸਰੀ ਵਗੈਰਾ। ਕੀ ਪ੍ਰਾਈਸ ਚੱਲ ਰਿਹਾ ਵੀਰੇ ਇਹ ਕੋਕਟੇਲ ਦਾ?
4000 ਰੁਪਏ ਜੋੜਾ।
4000 ਰੁਪਏ ਜੋੜਾ ਚੱਲ ਰਿਹਾ, 4000 ਰੁਪਏ ਜੋੜਾ ਚੱਲ ਰਿਹਾ ਬਾਈ। ਜਿਹਨੇ ਵੀਰੇ ਲੈਣ ਆ ਜਿਓ ਇੱਥੇ ਪਟਿਆਲਾ ਪੱਟ ਮਾਰਕੀਟ 'ਚ, ਬੱਸ ਸਟੈਂਡ ਦੇ ਬੈਕ ਸਾਈਡ ਆ ਵੀ ਬੈਠੇ ਆ ਬਾਈ ਇੱਥੇ। ਆਹ ਦੇਖੋ ਅਡਲਟ ਪੇਅਰ ਬੈਠੇ ਨੇ ਜਾਵਾ ਸਪੈਰੋ ਦੇ।
ਫੀਮੇਲ ਦੇਖੋ, ਡਾਇਮੰਡ
ਆਹ ਦੇਖੋ ਡਾਇਮੰਡ ਡੱਬ ਦੇ ਪੇਅਰ ਬੈਠੇ ਨੇ।
ਸਿਲਵਰ।
ਆ ਵੀ ਸੋਹਣੇ ਨੇ ਪੇਅਰ। ਲੋ ਜੀ, ਆਪਾਂ ਇੱਧਰਲੀ ਸਾਈਡ ਆ ਗਏ, ਉੱਧਰ ਤਾਂ ਹੈ ਨਹੀਂ ਸੀ ਮਾਰਕੀਟ, ਦੁਕਾਨਾਂ ਖੁੱਲੀਆਂ ਨਹੀਂ। ਇੱਧਰ ਪੀਜਨ ਬੈਠੇ ਨੇ ਵਗੈਰਾ।
ਇੱਧਰ ਦੇਖੋ।
ਤੇ ਉਹ ਦੇਖੋ ਉੱਧਰ ਵੀ ਬਜਰੀ ਦਾ ਸਟਾਕ ਪਿਆ ਬਾਈ ਲਵੇ, ਲਾਪੜ ਪਏ ਨੇ ਇੱਥੇ ਵੀ। ਉਹੀ ਸਾਰਾ ਮਾਰਕੀਟ 'ਚ ਇੱਕੋ ਹੀ ਚੀਜ਼ ਆ ਬਾਈ, ਜ਼ਿਆਦਾ ਡਾਇਮੰਡ ਡੱਬ ਤੇ ਜਾਵਾ ਸਪੈਰੋ ਤੇ ਫਿੰਚ ਤੇ ਬਜਰੀ ਦਾ ਸਟਾਕ ਜ਼ਿਆਦਾ ਆ ਮਾਰਕੀਟ 'ਚ। ਕੋਕਟੇਲ ਦਾ ਸਟਾਕ ਬਹੁਤ ਘੱਟ ਆ ਬਾਈ ਇੱਧਰ। ਉਹਦੇ ਇੱਥੇ ਵੀ ਬਜਰੀ ਦਾ ਸਟਾਕ ਪਿਆ ਬਾਈ, ਫਿੰਚ ਵੀ ਬੈਠੇ ਆ ਬਾਈ ਇੱਧਰ ਦੇਖੋ।
ਮੇਲ ਦਿਖਾਈ ਬਾਈ ਦਾ, ਬਾਈ ਦਾ ਵਧੀਆ ਮੇਲ
ਡਾਇਮੰਡ ਡੱਬ ਦਾ ਕੀ ਪੇਅਰ ਚੱਲ ਰਿਹਾ ਵੀਰੇ? ਡਾਇਮੰਡ ਡੱਬ ਡੱਬ ਦਾ ਆ ਘੁੱਗੀਆਂ ਦਾ?
ਡਾਇਮੰਡ ਦਾ।
ਹਾਂ,
ਇਹਦਾ ਆਏਗਾ 1200।
1200 ਰੁਪਏ ਪੇ ਚੱਲ ਰਿਹਾ।
ਜਾਵਾ ਦਾ ਵੀਰੇ,
ਠੀਕ ਹੈ ਜੀ।
ਜਾਵਾ
ਕਿਹੜੇ ਵਾਈਟ ਦਾ
ਜਾਵਾ ਦਾ ਮੇਲ ਦੇਖ ਕਿੰਨਾ ਸੋਹਣਾ ਯਾਰ।
ਕਿਹੜਾ ਮੇਲ?
ਹਾਂ, ਮੇਲ ਰੈਡ ਆਈ
ਹਾਂ, ਇਹਦੇ ਨਾਲ ਦੀ ਦਵਾਈ ਆਪਾਂ ਜੱਸੇ ਵੀਰ ਨੂੰ।
ਕਿੰਨਾ ਸੁੰਦਰ।
ਦੇਖੋ ਬਾਈ ਇੱਧਰ ਬਾਈ ਨਾਲ ਹੀ ਬੱਸ ਸਟੈਂਡ ਦੀ ਪੁਰਾਣਾ, ਇੱਧਰ ਹੀ ਦੁਕਾਨਾਂ ਨੇ ਲਵੇ ਤੇ ਇਹ ਨਾਲ ਹੀ ਦੁਕਾਨ 'ਚ ਕੁਝ ਪੀਜਨ ਨੇ, ਕਬੂਤਰ ਵਗੈਰਾ। ਤੇ ਕਬੂਤਰਾਂ ਦਾ ਬਾਈ ਵੀਰ ਨੂੰ ਕਈਆਂ ਨੂੰ ਸ਼ੌਂਕ ਵੀ ਇੱਥੇ। ਲਓ ਜੀ, ਆਪਾਂ ਅੱਗੇ ਚੱਲਦੇ ਹਾਂ ਮਾਰਕੀਟ 'ਚ।
ਆਹ ਲੈ ਕਬੂਤਰ ਆ ਗਏ ਬਾਈ ਇਕੱਲੇ। ਆਹ ਲਓ ਜੀ, ਇਹ 'ਚ ਦੇਖ ਲਓ ਕਿਹੜੀ ਕਿਹੜੀ ਨਸਲ ਦੇ ਬੈਠੇ ਨੇ ਕਬੂਤਰ। ਆਪਾਂ ਨੂੰ ਨਸਲ ਦਾ ਇੰਨਾ ਪਤਾ ਨਹੀਂ ਵੀ ਸੀਲ ਵਗੈਰਾ ਪਤਾ ਹੀ ਆ, ਸੀਲ ਸੂਲ ਨੇ ਵਿੱਚ, ਸੀਲ ਵੀ ਨੇ ਦੇਖੋ, ਬਾਜੀਆਂ ਬੂਜੀਆਂ ਵਾਲੇ ਨੇ ਇਹ। ਤੇ ਨੀਚੇ ਬਾਈ ਲੱਠੇ ਲੁੱਠੇ ਬੈਠੇ ਨੇ। ਲੱਠਿਆਂ ਦੀ ਤਾਂ ਜਮੀ ਨਹੀਂ ਪਛਾਣ ਹੈਗੀ ਵੀ ਕਿਹੜੀ ਨਸਲ ਦਾ ਹੁੰਦਾ ਲੱਠਾ। ਆਹ ਦੇਖੋ ਕਿੱਡੇ ਕਿੱਡੇ ਨੋਕ ਵਾਲੇ ਨੇ, ਸਿਰ ਦੇਖੋ ਕਿੱਡੇ ਕਿੱਡੇ ਨੇ ਇਹਨਾਂ ਦੇ। ਲੋ ਜੀ, ਆਪਾਂ ਢਾਬੇ ਤੇ ਬੈਠੇ ਹਾਂ ਤੇ ਲੰਗਰ ਛਕ ਰਹੇ ਹਾਂ ਤੇ ਬਾਈ ਦਾ ਆਜ਼ਾਦ ਬਣਾਵਾ ਬਾਈ ਵੀ ਉੱਥੋਂ ਖਾ ਰਹੇ ਹਾਂ ਤੇ ਸਾਡੇ ਲਈ ਹੁਣ ਲੰਗਰ। ਲੋ ਜੀ, ਆਪਣੀ ਚਣੇ ਦੀ ਦਾਲ ਆ ਗਈ।
ਛੋਲਿਆਂ ਦੇ ਨਾਲ।
ਆਹ ਲੋ ਜੀ ਰੋਟੀਆਂ ਜੀ, ਪ੍ਰਸ਼ਾਦੇ, ਤੇ ਇੱਧਰ ਵੀ ਪ੍ਰਸ਼ਾਦੇ ਨੇ ਤੇ ਇੱਧਰੋਂ ਚਾਰ ਕੱਢ ਰਿਹਾ ਬਾਈ ਸੋਨੀ ਬਾਈ, ਚਾਰ ਕੱਢ ਰਿਹਾ, ਚਾਰ ਦਾ ਸ਼ੌਕੀਨ ਆ ਬਾਈ ਇਹ। ਤੇ ਲੋ ਜੀ
ਗਾਜਰਾਂ ਦਾ।
ਕਰਦੇ ਹਾਂ। ਆਹ ਲੈ ਇੱਕ ਪਲੇਟ ਹੋਰ ਆ ਗਈ ਬਾਈ ਦਾਲ ਦੀ, ਤੇ ਖਾਈਏ ਫੁਲਕੇ, ਸਟਾਰਟ ਕਰੀਏ ਰੱਬ ਦਾ ਨਾਮ ਲੈ ਕੇ।
ਦੋਸਤਾਂ ਦਾ। ਲੈ।
ਲੋ ਜੀ, ਆਪਾਂ ਕਬੂਤਰਾਂ ਦੀ ਵੀਡੀਓ ਬਣਾ ਰਹੇ ਹਾਂ ਵੀ, ਇਹ ਵੀ ਚੈੱਕ ਕਰ ਲਿਓ। ਨਸਲਾਂ ਆਪਾਂ ਨੂੰ ਪਤਾ ਨਹੀਂ ਪਰ ਇਹਨਾਂ ਦੀਆਂ, ਤੇ ਇਹ ਬਾਈ ਨੂੰ ਪੁੱਛਦਾ ਕਿਹੜੀ ਕਿਹੜੀ ਨਸਲ ਦੇ ਨੇ। ਇੱਧਰੋਂ ਚੈੱਕ ਕਰ ਲਿਓ ਬਾਈ, ਆਹ ਲੱਠੇ ਸੀਲ ਮਿਕਸ ਨੇ ਚ, ਆਹ ਪਤਾ ਨਹੀਂ ਕਿਹੜੇ ਨੇ ਬਾਈ। ਆਹ ਬਾਈ ਤਿੰਨ ਪੀਸ ਰੱਖੇ ਨੇ, ਇਹ ਮੈਨੂੰ ਲੱਗਦਾ ਜ਼ਿਆਦੇ ਉਡਾਵੇ ਨੇ ਇਹ। ਇਹ ਮੈਨੂੰ ਲੱਗਦਾ ਉੱਡਾਂ ਵਾਲੇ ਕਬੂਤਰ ਨੇ। ਪ੍ਰਾਈਜ਼ ਕੀ ਕੀ ਹੈ ਵੈਸੇ ਕਬੂਤਰ ਦਾ ਜੀ?
ਬੈਠ ਹੁੰਦੀ ਹੈ ਜੋੜਾ।
ਕੀ ਕੀ ਜੋੜਾ ਪ੍ਰਾਈਜ਼ ਚੱਲ ਰਿਹਾ ਕਬੂਤਰ ਦਾ?
ਸੀਲ ਜਿਹੜੇ ਵਧੀਆ ਕੁਆਲਿਟੀ ਦੇ ਨੇ 500, 400, 300, ਠੀਕ ਹੈ ਨਾ, 250 ਤੱਕ ਮਿਲ ਜਾਂਦੇ ਨੇ ਆਪਣੇ ਕੋਲ।
ਅੱਛਾ, ਸੀਲ। ਅੱਛਾ ਜੀ,
ਲੱਠਿਆਂ ਦੀ ਟੂਟੀਆਂ ਵੀ ਕਿਸੇ ਨੇ ਲੈਣੀਆਂ ਹੋਵੇ, ਜਿਵੇਂ ਰਿਸ਼ਤੇਦਾਰ ਕਹਿੰਦੇ ਆਪਾਂ ਜਿਹਨਾਂ ਨੂੰ, ਉਹ ਵੀ ਆਪਾਂ ਬੈਠੇ ਆ ਜੀ, ਜਦ ਮਰਜ਼ੀ ਫੋਨ ਕਰਕੇ ਆਵੇ ਜੀ ਪਰ ਬੰਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਜੀ, 400 ਤੋਂ ਸਟਾਰਟ ਹੈ ਕਬੂਤਰ, ਉਹ ਤੋਂ ਜਿੰਨੇ ਮਰਜ਼ੀ ਵਾਲਾ ਲੈ ਸਕਦੇ ਹੋ ਤੁਸੀਂ। ਓਕੇ ਜੀ, ਧੰਨਵਾਦ। ਲਗੇ ਤੀ ਤੇ ਨਹਿਰ ਤੇ ਰੁਕੇ ਤੀ, ਨਲਕੇ ਦਾ ਪਾਣੀ ਪੀਤਾ, ਉਹ ਨਲਕਾ ਲੱਗ ਰਿਹਾ ਇੱਥੇ। ਤੇ ਆਹ ਜਾਨਵਰ ਨੇ, ਆਹ ਜਾਨਵਰ ਚੈੱਕ ਕਰੋ, ਆਪਾਂ ਨੇ ਆਹ ਜਾਨਵਰ ਸਿਲੈਕਟ ਕਰੇ ਨੇ ਉੱਥੋਂ। ਜਾਵਾ ਦੇ ਪੇਅਰ ਲੈਤੇ ਨੇ, ਇਹ ਸੋਨੀ ਬਾਈ ਨੂੰ ਦਵਾਏ ਨੇ। ਤੇ ਇਹ 'ਚ ਇੱਕ ਡਾਇਮੰਡ ਆਫ ਦਾ ਮੇਲ ਆ, ਤੇ ਮੈਂ ਫੀਮੇਲ ਲੈਤੀ ਨੇ ਗ੍ਰੇ ਕਲਰ ਦੀ ਆ, ਯੈਲੋ ਫੇਸ 'ਚ। ਤੇ ਇੱਧਰ ਬਾਈ ਆ ਜੱਸੇ ਬਾਈ ਦਾ ਸਟੋਕ ਆ ਸਾਰਾ, ਤੇ ਇਹ 'ਚ ਬਜਰੀ ਦਾ ਸਟੋਕ ਆ। ਦੇਖੋ ਕਲਰ ਦੇਖੋ, ਇਹ 'ਚ ਕਿੰਨੇ ਸੋਹਣੇ ਕਲਰ ਨੇ। ਤੇ ਇੱਕ ਪੇਅਰ ਇਹਨਾਂ ਨੂੰ ਆਪਾਂ ਨੇ ਸਿਲਵਰ ਤੇ ਵਾਈਟ ਕਲਰ 'ਚ ਪੇਅਰ ਦਵਾਤਾ, ਤੇ ਇੱਕ ਡਾਇਮੰਡ ਆਫ ਦੀ ਫੀਮੇਲ ਦਵਾਈ ਆ, ਤੇ ਉਹ ਤੁਹਾਨੂੰ ਸ਼ੋਅ ਕਰ ਦਿੰਦੇ ਆਪਾਂ ਥੋੜ੍ਹੀ ਜੀ। ਉਹ ਦੇਖੋ, ਤੇ ਹੋ ਨਹੀਂ ਰਹੀ, ਆਪਾਂ ਢਾਬੇ ਤੇ ਜਾ ਕੇ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਸਾਰੀ ਇਹ ਵੀਡੀਓ, ਠੀਕ ਹੈ ਜੀ। ਲੋ ਜੀ, ਆਪਾਂ ਢਾਬੇ ਤੇ ਰੁਕੇ ਦੀ ਚਾਹ ਪੀਣ, ਤੇ ਇਹ 'ਚ ਸਟੋਕ ਆਪਣਾ ਆਹ ਦੇਖੋ, ਬੱਤਖਾਂ ਦਾ ਸ਼ੌਂਕ ਕਰਾਉਣਾ ਤੁਹਾਨੂੰ। ਵਾਈਟ ਕਲਰ 'ਚ ਦੇਖੋ, ਬਹੁਤ ਸੋਹਣੀਆਂ ਬੱਤਖਾਂ ਨੇ, ਆਹ ਦੇਖੋ। ਤੇ ਵਾਈਟ ਕਲਰ ਆ ਵੀਰੇ, ਕਿੰਨਾ ਸੋਹਣਾ ਪੇਅਰ ਆ ਨਾ। ਮੇਲ ਫੀਮੇਲ ਤੁਸੀਂ ਦੇਖ ਲਿਓ, ਆਪਾਂ ਨੂੰ ਇਹਦਾ ਚੀਜ਼ ਬਾਰੇ ਨੌਲੇਜ ਘੱਟ ਆ, ਅੱਗੇ ਅੱਗੇ ਲਵਾਂਗੇ ਇਹਨਾਂ ਦੀ ਨੌਲੇਜ। ਤੇ ਇੱਥੇ ਰੁਕਿਆ ਬਾਈ ਸੋਨੀ, ਜੱਸਾ ਬਾਈ, ਵੀਰੇ ਕੱਪੜਾ ਤਾਰ ਲਓ, ਕੱਪੜਾ ਤਾਰ ਕੇ ਆਪਾਂ ਜਾਨਵਰ ਵੀ ਦਿਖਾਉਂਦੇ ਆ। ਆਹ ਦੇਖੋ ਬਾਈ, ਆਹ ਜੱਸੇ ਬਾਈ ਦੇ ਜਾਨਵਰ ਨੇ ਤੇ ਬਾਈ ਕੱਪੜਾ ਖੋਲ ਰਿਹਾ, ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਫਿਰ ਤੂੰ ਸੰਗਰੂਰ ਤੋਂ ਸਾਡੇ ਨਾਲ ਅਲੱਗ ਹੋਊਗਾ, ਧੂਰੀ ਦਾ ਬੰਦਾ ਮੁੰਡਾ ਇਹ ਬਾਈ, ਧੂਰੀ ਨੂੰ ਜਾਣਗੇ ਫਿਰ ਬਾਈ ਇਹ ਸਾਡੇ ਨਾਲ ਮਹਿਲਾ ਤੋਂ ਇਕੱਠੇ ਹੋਏ ਤੀ। ਆਹ ਦੇਖੋ ਬਾਈ, ਇਹਨਾਂ ਦੇ ਜਾਨਵਰ ਚੈੱਕ ਕਰੋ, ਦੇਖੋ ਕਲਰ ਦੇਖੋ ਬਾਈ ਦੇ। ਤੇ ਇੱਕ ਬਾਈ ਫੀਮੇਲ ਆ ਡਾਇਮੰਡ ਡੱਬ ਦੀ, ਇੱਕ ਪੇਅਰ ਜਾਵਾ ਦਾ, ਤੇ ਬਾਕੀ ਦੋ ਪੇਅਰ ਤਿੰਨ ਪੇਅਰ ਇਹਦੇ ਨੇ ਆਪਣੇ ਬਜਰੀ ਦੇ। ਤੇ ਉਹਨਾਂ ਦਾ ਕਲਰ ਆ ਬਾਈ ਦੇਖ ਲਓ ਤੁਸੀਂ, ਆਹ ਕਲਰ ਆ ਵੀਰੇ। ਤੇ ਸਾਡੇ ਵਾਲਾ ਜਿਹੜਾ ਸਟਾਕ ਆ ਬਾਈ ਉਹਦਾ ਵੀ ਦਿਖਾ। ਸੋਨੀ ਬਾਈ ਆਹ ਕੱਪੜਾ ਖੋਲਿਆ ਆਪਣੇ ਵਾਲੇ ਦਾ, ਥੋੜਾ ਜਾਨਵਰਾਂ ਨੂੰ ਸ਼ੋਅ ਕਰਾ ਦਈਏ ਹੈਂ।
ਚੱਲ ਕੋਈ ਨਾ, ਵੀਡੀਓ ਬਣਾ ਕੇ ਦਿਖਾਉਂ।
ਆਹ ਲਓ ਜੀ, ਸੋਨੀ ਬਾਈ ਕੱਪੜਾ ਖੋਲ ਰਿਹਾ ਤੇ ਜਾਨਵਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਉਸ ਤੋਂ ਬਾਅਦ ਘਰੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ, ਫਿਰ ਘਰ ਦੀ ਵੀਡੀਓ ਬਣਾਵਾਂਗੇ ਫਿਰ। ਆਹ ਤੁਲਸੀ ਲਾ ਰੱਖਿਆ ਬਾਈ। ਆਹ ਲਓ ਜੀ, ਆਹ ਸਟੋਕ ਆ ਬਾਈ, ਇਹ 'ਚ ਬਾਈ ਤਿੰਨ ਜਣਿਆਂ ਦੇ ਜਾਨਵਰ ਨੇ। ਤੇ ਇਹ 'ਚੋਂ ਐਂ ਲਾ ਲਓ ਡਾਇਮੰਡ ਆ ਮੇਲ ਆ ਜਿਹੜਾ ਉਹ ਮੈਂ ਲੈਣਾ, ਤੇ ਬਾਕੀ ਬਜਰੀ ਸਟੋਕ ਸੋਨੀ ਬਾਈ ਦਾ, ਫਿੰਚ ਦਾ ਜਾਵਾ ਦਾ ਸਟੋਕ ਸੋਨੀ ਬਾਈ ਦਾ, ਤੇ ਇਹ 'ਚੋਂ ਜਿਹੜੀਆਂ ਬਜਰੀ ਦੀਆਂ ਫੀਮੇਲਾਂ ਨੇ ਉਹ ਕੁਲਦੀਪ ਬਾਈ ਦੀਆਂ ਨੇ। ਸ਼ੌਂਕ ਚੈੱਕ ਕਰੋ। ਤੇ ਪਹੁੰਚ ਗਏ। ਲਓ ਜੀ, ਫੜ ਕੇ ਰੱਖਿਓ ਸਟੋਕ। ਆ ਲਓ ਜੀ, ਤੇ ਪਹੁੰਚ ਗਏ ਘਰੇ। ਤੇ ਆਪਣਾ ਘਰ ਆ, ਉਹ ਆਪਣਾ ਤਾਇਆ ਖੜਿਆ। ਜਾਨਵਰ ਲਿਆਏ, ਆ ਜਾਓ। ਤੇ ਆਪਾਂ ਗੇਟ ਖੋਲਦੇ ਆਂ ਬਈ। ਤੇ ਆਪਣਾ ਘਰ ਦਾ ਗੇਟ ਆ।
ਇੱਥੇ ਨਿਕਲੇ ਫਿਰ ਆਪਣੇ ਘਰ ਦੀਆਂ।
ਹਾਂ, ਇੱਥੇ ਸਿਪਕਲੀਆਂ ਸੁਪਕਲੀਆਂ ਵੀ ਰਹਿੰਦੀਆਂ ਨੇ ਬਈ ਆਪਣੇ ਲਵੇ। ਉਹ ਬੱਚਾ ਜਿਹਾ ਫਿਰਦਾ ਥੱਲੇ। ਆ ਜਾਓ ਜੀ ਆਪਣੇ ਘਰ ਦਾ। ਆ ਬਾਈ ਦਾ ਕੁਲਦੀਪ ਬਾਈ ਦਾ ਮੋਟਰਸਾਈਕਲ ਅੰਦਰ ਲੱਗ ਗਈ ਸੀ ਤੇ ਪੱਖੇ ਦਾ ਸੁੱਚ ਦੱਬ ਦਈਏ। ਲਓ ਜੀ, ਕੱਪੜਾ ਤਾਰੋ ਜਾਨਵਰਾਂ ਦਾ। ਲਓ ਜੀ, ਆਪਾਂ ਘਰੇ ਪਹੁੰਚ ਗਏ ਦੀ। ਆ ਲਓ ਜਾਨਵਰ ਆਪਣੇ। ਤੇ ਚੋ ਹੁਣ ਬਾਈ ਕੁਲਦੀਪ ਬਾਈ ਦੇ ਵੀ ਕੱਢ ਲਾਂਗੇ, ਸੋਨੀ ਬਾਈ ਦੇ ਤਾਂ ਇੱਥੇ ਹੀ ਰਹਿਣਗੇ ਆਪਣੇ ਲਈ, ਆ ਕੇ ਸੈੱਟ ਕਰ ਲਾਂਗੇ ਇਹਨਾਂ ਦੇ। ਤੇ ਕੁਲਦੀਪ ਦੇ ਘਰੇ ਚੱਲਾਂਗੇ ਤੇ ਜੈਬਰਾ ਫਿੰਚ ਦੀ ਫੀਮੇਲ ਲੈ ਕੇ ਆਵਾਂਗੇ ਆ ਮੇਲ ਵਾਸਤੇ ਬਾਈ ਦੇ ਘਰੋਂ, ਤੇ ਇੱਕ ਆਪਾਂ ਆਪਦੀ ਫੀਮੇਲ ਲੈ ਕੇ ਆਵਾਂਗੇ ਆਪਣੇ ਮੇਲ ਲਈ।
ਤੰਗ ਤੱਕ ਨਹੀਂ ਪੂਰਾ ਕਰਦਾ।
ਲਓ ਜੀ, ਇਹ ਆਪਣਾ ਵਲੋਗ ਇੱਥੇ ਆਪਾਂ ਸਮਾਪਤ ਕਰਦੇ ਹਾਂ। ਓਕੇ ਜੀ, ਧੰਨਵਾਦ।